ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੇ ਹੋਸਟ ਤੇ ਦੋਸਤ ਮੁਸਕਾਨ। ਛੱਡੋ ਬੋਰਿੰਗ ਕੰਮ ਧੰਦਾ, ਕਿਉਂਕਿ ਐਂਟਰਟੇਨਮੈਂਟ ਦੀ ਦੁਨੀਆ ਇੱਕ ਚਲਦੀ ਫਿਰਦੀ ਮਸਾਲੇਦਾਰ ਫਿਲਮ ਦੇ ਵਰਗੀ ਹੈ। ਡਰਾਮਾ, ਇਮੋਸ਼ਨ, ਸਸਪੈਂਸ, ਰੋਮਾਂਸ ਤੇ ਸਭ ਕੁਝ। ਇਸ ਲਈ ਆਓ ਜਲਦੀ ਜਾਣਦੇ ਹਾਂ ਅੱਜ ਬਾਲੀਵੁੱਡ ਅਤੇ ਐਂਟਰਟੇਨਿੰਗ ਵਰਲਡ ਦੀਆਂ ਵਾਇਰਲ ਹਿੱਟ ਖਬਰਾਂ ਕੀ ਨੇ। ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਗੋਵਿੰਦਾ ਦੀ ਪਤਨੀ ਸੁਨੀਤਾ ਆਹੂਜਾ ਦਾ ਵੀਡੀਓ ਹੋ ਰਿਹਾ ਹੈ ਵਾਇਰਲ, ਦੱਸਿਆ ਵੱਖ ਰਹਿਣ ਦਾ ਕੀ ਹੈ ਕਾਰਨ। ਫਿਰ ਗੱਲ ਕਰਾਂਗੇ Sid-Kiara ਦੇ ਘਰ ਆਉਣ ਵਾਲਾ ਹੈ ਕੋਈ ਮਹਿਮਾਨ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਕਿ ਪ੍ਰੀਤੀ ਜ਼ਿੰਟਾ ਕਰਨ ਜਾ ਰਹੀ ਹੈ ਪੋਲਿਟਿਕਸ ਦੇ ਵਿੱਚ ਐਂਟਰੀ। ਪਿਛਲੇ ਕੁਝ ਦਿਨਾਂ ਤੋਂ ਅਫਵਾਹਾਂ ਦਾ ਤੜਕਾ ਖੂਬ ਤੇਜ਼ ਰਿਹਾ ਕਿ ਗੋਵਿੰਦਾ ਅਤੇ ਉਹਨਾਂ ਦੀ ਪਤਨੀ ਸੁਨੀਤਾ ਆਹੂਜਾ ਵੱਖ ਹੋ ਰਹੇ ਨੇ। ਅਫਵਾਹਾਂ ਤਾਂ ਇਸ ਤਰ੍ਹਾਂ ਉੱਡ ਰਹੀਆਂ ਨੇ ਕਿ ਭਈ ਅਜਿਹਾ ਲੱਗ ਰਿਹਾ ਹੈ ਕਿ ਜਿਵੇਂ ਬਾਲੀਵੁੱਡ ਦੀ ਇੱਕ ਹੋਰ ਜੋੜੀ ਟੁੱਟਣ ਵਾਲੀ ਹੈ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ 37 ਸਾਲ ਪੁਰਾਣਾ ਰਿਸ਼ਤਾ ਖਤਮ ਹੋਣ ਵਾਲਾ ਹੈ, ਪਰ ਕਈ ਸਾਲਾਂ ਤੋਂ ਇਹ ਇੱਕ ਦੂਜੇ ਤੋਂ ਕਪਲ ਵੱਖ ਵੀ ਰਹਿ ਰਹੇ ਨੇ। ਹੁਣ ਜੇ ਖਬਰਾਂ ਦੇ ਉੱਤੇ ਗੱਲ ਕਰੀਏ ਤਾਂ ਇੱਕ ਜ਼ੋਰਦਾਰ ਪੰਚ ਸੁਨੀਤਾ ਆਹੂਜਾ ਨੇ ਮਾਰਿਆ ਹੈ। ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਵੀਡੀਓ ਕਦੋਂ ਦਾ, ਇਸ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ। ਇਸ ਦੇ ਵਿੱਚ ਸੁਨੀਤਾ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕੋਈ ਵੀ ਮਾਂ ਦਾ ਪੁੱਤਰ ਉਸ ਨੂੰ ਅਤੇ ਗੋਵਿੰਦਾ ਨੂੰ ਵੱਖ ਨਹੀਂ ਕਰ ਸਕਦਾ। ਵੀਡੀਓ ਦੇ ਵਿੱਚ ਸੁਨੀਤਾ ਕਹਿੰਦੇ ਨੇ ਕਿ ਉਹ ਵੱਖ-ਵੱਖ ਰਹਿੰਦੇ ਨੇ, ਮਤਲਬ ਜਦੋਂ ਗੋਵਿੰਦਾ ਪੋਲਿਟਿਕਸ ਦੇ ਵਿੱਚ ਸ਼ਾਮਲ ਹੋਏ, ਮੇਰੀ ਧੀ ਜਵਾਨ ਹੋ ਰਹੀ ਸੀ, ਸਾਰੇ ਵਰਕਰ ਘਰ ਦੇ ਵਿੱਚ ਆਉਂਦੇ ਸੀ। ਹੁਣ ਜਵਾਨ ਧੀ ਹੈ, ਅਸੀਂ ਸ਼ਾਰਟਸ ਪਾ ਕੇ ਘਰ 'ਚ ਘੁੰਮਦੇ ਹਾਂ, ਇਸ ਲਈ ਅਸੀਂ ਘਰ ਦੇ ਸਾਹਮਣੇ ਦਫ਼ਤਰ ਲੈ ਲਿਆ। ਇਹ ਕਾਰਨ ਸੀ ਉਹਨਾਂ ਦੇ ਵੱਖ ਹੋਣ ਦਾ। ਇਹਨਾਂ ਖਬਰਾਂ ਤੇ ਗੋਵਿੰਦਾ ਦੇ ਵਕੀਲ ਦਾ ਬਿਆਨ ਵੀ ਸਾਹਮਣੇ ਆਇਆ ਸੀ। ਉਹਨਾਂ ਨੇ ਦੱਸਿਆ ਸੀ ਕਿ ਗੋਵਿੰਦਾ ਅਤੇ ਸੁਨੀਤਾ ਨੇ 6 ਮਹੀਨੇ ਪਹਿਲਾਂ ਤਲਾਕ ਦਾਇਰ ਕੀਤਾ ਸੀ, ਪਰ ਹੁਣ ਉਹਨਾਂ ਦੇ ਵਿਚਾਲੇ ਸਭ ਕੁਝ ਠੀਕ ਹੋ ਗਿਆ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤਲਾਕ ਨੂੰ ਲੈ ਕੇ ਕੀ ਖਬਰ ਆਉਂਦੀ ਹੈ, ਇਹ ਦੇਖਣਾ ਬਾਕੀ ਹੋਵੇਗਾ। ਹੁਣ ਗੱਲ ਕਰਦੇ ਹਾਂ ਬਾਲੀਵੁੱਡ ਦੇ ਸਭ ਤੋਂ ਕਿਊਟ ਜੋੜੀ ਸਿਧਾਰਥ ਮਲਹੋਤਰਾ ਤੇ ਕਿਆਰਾ ਅਡਵਾਨੀ ਦੀ। ਹੁਣ ਇਹ ਖਬਰ ਤਾਂ ਟੋਟਲ ਗੁੱਡ ਨਿਊਜ਼ ਹੈ। ਜਲਦੀ ਹੀ ਉਹਨਾਂ ਦੇ ਘਰ ਕਿਊਟਨੈਸ ਓਵਰਲੋਡ ਹੋਣ ਵਾਲੀ ਹੈ। ਕਿਆਰਾ ਨੇ ਖੁਦ ਇੱਕ ਪਿਆਰੀ ਜਿਹੀ ਪੋਸਟ ਸਾਂਝੀ ਕੀਤੀ ਅਤੇ ਫੈਨਸ ਨੂੰ ਖੁਸ਼ ਕਰ ਦਿੱਤਾ ਹੈ। ਤੁਹਾਨੂੰ ਯਾਦ ਕਰਾ ਦਈਏ ਕਿ ਸ਼ੇਰਸ਼ਾਹ ਦੀ ਸ਼ੂਟਿੰਗ ਦੇ ਦੌਰਾਨ ਇਹ ਦੋਵੇਂ ਇੱਕ ਦੂਜੇ ਦੇ ਪਿਆਰ ਦੇ ਵਿੱਚ ਪੈ ਗਏ ਸੀ, ਫਿਰ ਚੋਰੀ-ਚੋਰੀ ਡੇਟਿੰਗ ਕੀਤੀ ਅਤੇ 2023 ਦੇ ਵਿੱਚ ਗ੍ਰੈਂਡ ਵੈਡਿੰਗ ਹੋਈ। ਹੁਣ ਵਿਆਹ ਦੇ 2 ਸਾਲਾਂ ਬਾਅਦ ਮਾਤਾ-ਪਿਤਾ ਬਣਨ ਜਾ ਰਹੇ ਨੇ ਸਿਧਾਰਥ ਅਤੇ ਕਿਆਰਾ। ਉਹਨਾਂ ਦੇ ਘਰ ਛੋਟਾ ਸ਼ੇਰਸ਼ਾਹ ਆਉਣ ਵਾਲਾ। ਇਸ ਖਬਰ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵਧਾਈਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪ੍ਰਸ਼ੰਸਕਾਂ ਦੇ ਨਾਲ-ਨਾਲ ਬਾਲੀਵੁੱਡ ਦੇ ਕਈ ਸੈਲੀਬ੍ਰਿਟੀਜ਼ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਅਗਲੀ ਖਬਰ ਤੇ ਆਉਂਦੇ ਹਾਂ ਬਾਲੀਵੁੱਡ ਦੀ ਚੁਲਬੁਲੀ, ਹਸਮੁਖ ਅਤੇ ਟੈਲੈਂਟਡ ਪ੍ਰੀਤੀ ਜ਼ਿੰਟਾ, ਜਿਨ੍ਹਾਂ ਨੇ 90 ਅਤੇ 2000 ਦੇ ਦਹਾਕੇ ਦੇ ਵਿੱਚ ਬਾਲੀਵੁੱਡ ਤੇ ਰਾਜ ਕੀਤਾ। ਪ੍ਰੀਤੀ ਜ਼ਿੰਟਾ ਦਾ ਨਾਂ ਸੁਣਦਿਆਂ ਹੀ ਸੋਲਜਰ, ਵੀਰ ਜ਼ਾਰਾ, ਕੱਲ ਹੋ ਨਾ ਹੋ ਵਰਗੀਆਂ ਮਸ਼ਹੂਰ ਫਿਲਮਾਂ ਮਨ ਦੇ ਵਿੱਚ ਆਉਂਦੀਆਂ ਨੇ। ਪ੍ਰੀਤੀ ਪਿਛਲੇ ਕੁਝ ਸਾਲਾਂ ਤੋਂ ਬਾਲੀਵੁੱਡ ਤੋਂ ਦੂਰ ਹਨ, ਪਰ ਹੁਣ ਵੱਡੇ ਪਰਦੇ ਤੇ ਵਾਪਸੀ ਕਰਨ ਜਾ ਰਹੇ ਨੇ। ਬਾਲੀਵੁੱਡ ਦੀ ਡਿੰਪਲ ਗਰਲ ਪ੍ਰੀਤੀ ਜ਼ਿੰਟਾ ਨੇ ਭਾਵੇਂ ਵਿਆਹ ਤੋਂ ਬਾਅਦ ਫਿਲਮਾਂ ਤੋਂ ਬ੍ਰੇਕ ਲੈ ਲਈ ਹੋਵੇ, ਪਰ ਉਹਨਾਂ ਦਾ ਸਟਾਰਡਮ ਅਜੇ ਵੀ ਬਰਕਰਾਰ ਹੈ। ਹੁਣ ਸੁਣਨ ਦੇ ਵਿੱਚ ਇਹ ਆ ਰਿਹਾ ਹੈ ਕਿ ਪ੍ਰੀਤੀ ਜਲਦ ਹੀ ਫਿਲਮ ਲਾਹੌਰ 1947 ਨਾਲ ਕਮਬੈਕ ਕਰਨ ਜਾ ਰਹੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਸਕ ਮੀ ਐਨੀਥਿੰਗ ਸੈਸ਼ਨ ਰੱਖਿਆ ਸੀ, ਜਿਸ ਦੇ ਵਿੱਚ ਲੋਕਾਂ ਨੇ ਉਹਨਾਂ ਦੇ ਕਰੀਅਰ ਪਲਾਨਸ ਅਤੇ ਪੋਲਿਟਿਕਸ 'ਚ ਸ਼ਾਮਿਲ ਹੋਣ ਬਾਰੇ ਕਈ ਸਵਾਲ ਪੁੱਛੇ ਸੀ ਤੇ ਇੱਕ ਫੈਨ ਨੇ ਪੁੱਛਿਆ ਸੀ ਕਿ ਮੈਮ, ਤੁਸੀਂ ਸੋਲਜਰ ਹੋ, ਕਿ ਤੁਸੀਂ ਪੋਲਿਟਿਕਸ ਦੇ ਵਿੱਚ ਐਂਟਰੀ ਦੀ ਪਲੈਨਿੰਗ ਬਣਾ ਰਹੇ ਹੋ? ਪ੍ਰੀਤੀ ਨੇ ਹੱਸ ਕੇ ਜਵਾਬ ਦਿੱਤਾ ਕਿ ਨਹੀਂ, ਰਾਜਨੀਤੀ ਮੇਰੇ ਲਈ ਨਹੀਂ ਹੈ। ਮੈਨੂੰ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਕਈ ਵਾਰ ਆਫਰਸ ਆਏ ਨੇ, ਪਰ ਮੈਂ ਨਿਮਰਤਾ ਦੇ ਨਾਲ ਹਰ ਵਾਰ ਇਨਕਾਰ ਕਰ ਦਿੰਦੀ ਹਾਂ। ਪਰ ਮੈਨੂੰ ਫੌਜੀ ਜਾਂ ਸੋਲਜਰ ਕਹਿਣਾ ਬਿਲਕੁਲ ਗਲਤ ਨਹੀਂ ਹੋਵੇਗਾ, ਕਿਉਂਕਿ ਇੱਕ ਮੈਂ ਫੌਜੀ ਦੀ ਧੀ ਹਾਂ ਤੇ ਇੱਕ ਫੌਜੀ ਦੀ ਭੈਣ ਵੀ ਆ। ਤਾਂ ਇਸ ਦੇ ਨਾਲ ਹੀ ਪ੍ਰੀਤੀ ਜ਼ਿੰਟਾ ਨੇ ਉਹਨਾਂ ਅਫਵਾਹਾਂ ਤੇ ਰੋਕ ਲਗਾ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਵਾਰ-ਵਾਰ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਪ੍ਰੀਤੀ ਜ਼ਿੰਟਾ ਬਾਲੀਵੁੱਡ ਦੇ ਵਿੱਚ ਐਂਟਰੀ ਕਰਨ ਜਾ ਰਹੀ ਹੈ। ਇਹ ਤਾਂ ਚਲੋ ਕਮਬੈਕ ਉਹਨਾਂ ਦਾ ਹੋਣ ਹੀ ਵਾਲਾ ਹੈ, ਪਰ ਇਹਨਾਂ ਖਬਰਾਂ ਨੂੰ ਨਕਾਰ ਦਿੱਤਾ ਹੈ ਕਿ ਪ੍ਰੀਤੀ ਜ਼ਿੰਟਾ ਪੋਲਿਟਿਕਸ ਦੇ ਵਿੱਚ ਐਂਟਰੀ ਕਰਨ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ ਪ੍ਰੀਤੀ ਜ਼ਿੰਟਾ ਨੇ ਸੋਲਜਰ ਕਹਿਣ ਨੂੰ ਲੈ ਕੇ ਵੀ ਆਪਣਾ ਬਿਆਨ ਕੀਤਾ ਹੈ ਕਿ ਮੈਂ ਇੱਕ ਸੋਲਜਰ ਦੀ ਧੀ ਹਾਂ, ਸੋਲਜਰ ਦੀ ਭੈਣ ਹਾਂ, ਤਾਂ ਮੈਨੂੰ ਸੋਲਜਰ ਕਹਿਣਾ ਗਲਤ ਨਹੀਂ ਹੋਵੇਗਾ, ਪਰ ਮੈਂ ਪੋਲਿਟਿਕਸ ਦੇ ਵਿੱਚ ਐਂਟਰੀ ਕਰਨ ਨਹੀਂ ਜਾ ਰਹੀ ਹਾਂ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ, ਜੋ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਅੱਜ ਸਾਰਾ ਦਿਨ ਸੁਰਖੀਆਂ ਦੇ ਵਿੱਚ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਸ਼ੋਅ ਗਲੈਮਰ ਗੌਸਿਪ, ਸਿਰਫ ਦਾ ਟੀਵੀ ਐਨਆਰਆਈ ਤੇ। ਤਦ ਤੱਕ ਦੇ ਲਈ ਹੋਰ ਐਂਟਰਟੇਨਮੈਂਟ ਦੀਆਂ ਖਬਰਾਂ ਦੀ ਵੇਟ ਕਰੋ। ਅਸੀਂ ਲੈ ਕੇ ਆਵਾਂਗੇ ਤੁਹਾਡੇ ਲਈ ਉਹ ਖਬਰਾਂ ਜਿਹੜੀਆਂ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਵਾਇਰਲ ਰਹਿੰਦੀਆਂ ਨੇ। ਤਦ ਤੱਕ ਦੇ ਲਈ ਉਡੀਕ ਕਰੋ। ਸਟੇ ਟਿਊਨਡ, ਸਟੇ ਐਂਟਰਟੇਨ। ਅਲਵਿਦਾ।